ਕੁਛ ਕਰ ਦਿਖਾਉਣ ਦਾ ਜਜ਼ਬਾ, ਦੁਨੀਆ ਤੇ ਛਾਉਣ ਦਾ ਜਜ਼ਬਾ, ਕੁਛ ਕਰ ਦਿਖਾਉਣ ਦਾ ਜਜ਼ਬਾ। ਉਹ ਤੁਹਾਡੇ ਜਜ਼ਬੇ ਨੂੰ ਸਲਾਮ, ਉਹ ਤੁਹਾਡੇ ਜਜ਼ਬੇ ਨੂੰ ਸਲਾਮ, ਇੱਜ਼ਤ ਤੇ ਸਨਮਾਨ, ਤੁਹਾਡੇ ਜਜ਼ਬੇ ਨੂੰ ਸਲਾਮ, ਇੱਜ਼ਤ ਤੇ ਸਨਮਾਨ।
Education is not the amount of information that is put in the human brain. It must have man-making, character-making, and life-building assimilation of ideas.
4 ਹਫ਼ਤਿਆਂ 'ਚ ਸਿੰਥੈਟਿਕ ਡਰੱਗਸ ਜਾਂ ਚਿੱਟਾ ਪੰਜਾਬ ਦੇ ਵਿੱਚੋਂ ਖਤਮ ਕੀਤਾ ਜਾਏਗਾ।
ਦੋਸਤੋ, ਅੱਜ ਭਾਰਤ ਦਾ ਇੱਕ ਹੋਰ ਗੁਆਂਢੀ ਦੇਸ਼, ਜਿਸ ਨੂੰ ਆਪਾਂ ਮਿੱਤਰ ਦੇਸ਼ ਕਹਿ ਸਕਦੇ ਹਾਂ ਭਾਰਤ ਦਾ, ਉਹ ਤਰੱਕੀ ਦੀਆਂ ਰਾਹਾਂ 'ਤੇ ਚੱਲਦੇ ਚੱਲਦੇ ਅਚਾਨਕ ਖਾਨਾ ਜੰਗੀ ਦਾ ਸ਼ਿਕਾਰ ਹੋ ਗਿਆ। Bangladesh ਕਿਸੇ ਵੇਲੇ ਈਸਟਰਨ ਪਾਕਿਸਤਾਨ ਦਾ ਹਿੱਸਾ, ਅੱਜ ਅਗਜਨੀ ਅਤੇ ਅਸਥਿਰਤਾ, ਹਿੰਸਾ ਉਸ ਦਾ ਫੇਰ ਤੋਂ ਸ਼ਿਕਾਰ ਹੋ ਗਿਆ। ਕਾਰਨ ਕਿਉਂ ਇਹ ਦੇਸ਼ ਅਚਾਨਕ ਹੀ ਤਬਾਹੀ ਵੱਲ ਵੱਧ ਗਿਆ, ਚੰਗੀ GDP ਅਤੇ ਚੰਗਾ ਵਿਕਾਸ ਕਰਦੇ ਕਰਦੇ? ਅੱਜ ਇਸੇ ਬਾਰੇ ਜਾਣਾਂਗੇ, ਕੁਝ ਇਤਿਹਾਸ ਬਾਰੇ ਵੀ ਜਾਣਕਾਰੀ ਪ੍ਰਾਪਤ ਕਰਾਂਗੇ। ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ।
हैवान ना बच्चे देख रहे हैं ना महिलाएं, सिर्फ कत्लेआम ही इनका मकसद है। इनके सिर पर सिर्फ खून सवार है और पूरा विश्व बांग्लादेश के ऐसे हालात देखकर स्तब्ध है। हिंसा। इस बीच देश के 27 जिलों में हिंदुओं पर हमले की खबरें हैं। कहा जा रहा है कि बड़े पैमाने पर मंदिरों को भी निशाना बनाया जा रहा है। बांग्लादेश के जमात इस्लामी ने यह स्वीकार किया है कि बांग्लादेश में sheikh hasina के इस्तीफे के बाद अल्पसंख्यकों को निशाना बनाया जा रहा है, हिंदू मंदिरों को भी निशाना बनाया जा रहा है। इंसानियत को शर्मसार कर रहे बांग्लादेश के हालात पूरे विश्व के लिए चिंताजनक हैं।
ਦੋਸਤੋ, ਇਸ ਵੇਲੇ ਬੰਗਲਾਦੇਸ਼ ਪੂਰੀ ਤਰ੍ਹਾਂ ਹਿੰਸਾ ਦਾ ਸ਼ਿਕਾਰ ਹੈ। ਉੱਥੇ ਹਿੰਦੂਆਂ ਉੱਤੇ ਅੱਤਿਆਚਾਰ, ਜ਼ੁਲਮ ਦੀਆਂ, ਹਿੰਸਾ ਦੀਆਂ ਖਬਰਾਂ ਮੀਡੀਆ ਦੀਆਂ ਸੁਰਖੀਆਂ ਬਣੀਆਂ ਹੋਈਆਂ ਹਨ। ਵਿਸ਼ੇ ਉੱਪਰ ਆਉਣ ਤੋਂ ਪਹਿਲਾਂ ਦੋਸਤੋ, ਆਪਾਂ ਬੰਗਲਾਦੇਸ਼ ਬਾਰੇ ਕੁਝ ਜਾਣਕਾਰੀ ਪ੍ਰਾਪਤ ਕਰ ਲੈਂਦੇ ਹਾਂ।
ਬੰਗਲਾਦੇਸ਼ ਭਾਵੇਂ ਅੱਜ ਭਾਰਤ ਦਾ ਗੁਆਂਢੀ ਦੇਸ਼ ਹੈ, ਪਰ ਕਿਸੇ ਵੇਲੇ ਦੋਸਤੋ ਇਹ ਭਾਰਤ ਦਾ ਹੀ ਹਿੱਸਾ ਹੁੰਦਾ ਸੀ। 1947 ਤੋਂ ਪਹਿਲਾਂ, ਭਾਰਤ ਪਾਕ ਦੀ ਵੰਡ ਤੋਂ ਪਹਿਲਾਂ ਇਹ ਪਾਕਿਸਤਾਨ ਵਾਂਗ ਹੀ ਭਾਰਤ ਦਾ ਇੱਕ ਹਿੱਸਾ ਸੀ। ਇਸ ਨੂੰ ਈਸਟਰਨ ਪਾਕਿਸਤਾਨ ਕਿਹਾ ਜਾਂਦਾ ਸੀ। ਦੋਸਤੋ, 1947 ਵਿੱਚ ਅੰਗਰੇਜ਼ਾਂ ਨੇ ਭਾਰਤ ਪਾਕ ਦੋ ਟੁਕੜੇ ਕਰ ਦਿੱਤੇ ਭਾਰਤ ਦੇ ਆਜ਼ਾਦੀ ਦੇਣ ਦੇ ਨਾਂ ਉੱਤੇ। ਤੁਰਕੀ, ਅਫਗਾਨਿਸਤਾਨ ਤੋਂ ਆਏ ਹਮਲਾਵਰਾਂ ਦੇ ਵੰਸ਼ਜਾਂ ਨੇ ਭਾਰਤ ਦਾ ਇੱਕ ਹਿੱਸਾ ਅੰਗਰੇਜ਼ਾਂ ਤੋਂ ਮਜ਼ਹਬ ਦੇ ਨਾਂ 'ਤੇ ਮੰਗ ਲਿਆ ਅਤੇ ਭਾਰਤ ਦਾ ਇੱਕ ਹਿੱਸਾ ਵੱਖਰੇ ਮੁਲਕ ਦੇ ਤੌਰ 'ਤੇ ਪਾਕਿਸਤਾਨ ਦੇ ਨਾਂ ਹੇਠ ਹਥਿਆ ਲਿਆ ਗਿਆ। ਪਰ ਇੱਕ ਮਜ਼ਹਬ ਹੋਣ ਦੇ ਬਾਵਜੂਦ ਵੀ ਇਹ ਇਕੱਠੇ ਨਾ ਰਹਿ ਸਕੇ। 1971 ਵਿੱਚ ਈਸਟਰਨ ਪਾਕਿਸਤਾਨ ਬੰਗਲਾਦੇਸ਼ ਦੇ ਨਾਂ ਹੇਠ ਆਜ਼ਾਦ ਦੇਸ਼ ਬਣ ਪਾਕਿਸਤਾਨ ਤੋਂ ਅੱਡ ਹੋ ਗਿਆ ਬੰਗਲਾਦੇਸ਼। ਸ਼ੇਖ ਮੁਜੀਬੁਰ ਰਹਿਮਾਨ ਬੰਗਲਾਦੇਸ਼ ਦੇ ਨਿਰਮਾਤਾ ਬਣ ਕੇ ਨਿਕਲੇ। ਇਹ 1947 ਵੇਲੇ ਵੀ ਮੁਸਲਮਾਨਾਂ ਲਈ ਵੱਖਰੇ ਦੇਸ਼ ਦੀ ਮੰਗ ਵਿੱਚ ਸਭ ਤੋਂ ਮੋਹਰੀ ਸਨ। ਇਹਨਾਂ ਦਾ ਇੱਕ ਕੌਮੀ ਫਲਸਫਾ ਕਾਮਯਾਬ ਨਾ ਹੋਇਆ। ਆਪਣੀ ਬੰਗਾਲੀ ਆਇਡੈਂਟੀਟੀ ਦੇ ਨਾਂ ਹੇਠ ਇਹ ਮੁਕਤੀ ਵਾਹਿਨੀ ਸੈਨਾ ਬਣਾ ਕੇ ਪਾਕਿਸਤਾਨ ਦੇ ਖਿਲਾਫ ਸ਼ਸਤਰ ਵਿਦਰੋਹ ਕਰ ਰਹੇ ਸਨ। ਭਾਰਤੀ ਫੌਜ ਢਾਕਾ ਤੱਕ ਗਈਆਂ ਅਤੇ ਪਾਕਿਸਤਾਨ ਤੋਂ ਅੱਡ ਇੱਕ ਹੋਰ ਮੁਲਕ ਬੰਗਲਾਦੇਸ਼ ਦਾ ਨਿਰਮਾਣ ਕਰ ਦਿੱਤਾ ਗਿਆ। ਦੋਸਤੋ, ਪਾਕਿਸਤਾਨ ਵਿੱਚ ਪੰਜਾਬੀਆਂ ਦਾ ਗਲਬਾ ਹੈ। ਪੂਰੀ ਫੌਜ ਹੋਵੇ ਜਾਂ ਰਾਜਨੀਤੀ, ਦੋਵੇਂ ਥਾਈਂ ਪੰਜਾਬੀ ਹੀ ਕਾਬਜ਼ ਹਨ। ਦੋਸਤੋ, ਬੰਗਲਾਦੇਸ਼ੀ ਕੱਦ ਦੇ ਛੋਟੇ ਹੋਣ ਅਤੇ ਆਪਣੀ ਬੰਗਾਲੀ ਬੋਡੀ ਸਟਰਕਚਰ ਕਰਕੇ ਬਾਕੀ ਪਾਕਿਸਤਾਨੀ, ਖਾਸ ਕਰ ਪੰਜਾਬੀਆਂ ਦੇ ਮਜ਼ਾਕ ਦਾ ਪਾਤਰ ਬਣਦੇ ਸਨ। ਮਜ਼ਾਕ ਹੀ ਕਿਉਂ, ਜ਼ੁਲਮ ਦਾ ਵੀ ਸ਼ਿਕਾਰ ਉਹਨਾਂ ਦੇ। ਬੰਗਾਲੀਆਂ ਨੂੰ ਪਾਕਿਸਤਾਨੀਆਂ ਨੇ ਆਪਣੇ ਮੁਸਲਮਾਨ ਭਰਾ ਤਾਂ ਕੀ ਮੰਨਣਾ ਸੀ, ਉਲਟਾ ਉਹ ਨਫ਼ਰਤ ਹਕਾਰਤ ਕਰਦੇ ਸਨ ਬੰਗਾਲੀਆਂ ਨੂੰ। ਦੋਸਤੋ, 1971 ਵੇਲੇ ਬਗਾਵਤ ਦਬਾਉਣ ਦੇ ਨਾਂ ਹੇਠ ਪਾਕਿਸਤਾਨ ਦੀ ਫੌਜ ਨੇ ਬੰਗਾਲੀਆਂ ਦਾ ਰਜਵਾਂ ਕਤਲੇਆਮ ਕੀਤਾ। ਇਸ ਤੋਂ ਇਲਾਵਾ ਦੱਸਦੇ ਹਨ ਕਿ ਹਜ਼ਾਰਾਂ ਨਹੀਂ ਲੱਖਾਂ ਦੀ ਸੰਖਿਆ ਵਿੱਚ ਬੰਗਾਲੀ ਬੱਚੀਆਂ, ਕੁੜੀਆਂ, ਔਰਤਾਂ ਉਹਨਾਂ ਦੇ ਬਲਾਤਕਾਰ ਕੀਤੇ ਗਏ। ਇਹਨਾਂ ਹੀ ਬਲਾਤਕਾਰਾਂ ਦੀਆਂ ਸ਼ਿਕਾਰ ਔਰਤਾਂ ਜਦੋਂ ਗਰਭਵਤੀ ਹੋਈਆਂ ਤਾਂ ਪਾਕਿਸਤਾਨ ਪੱਖੀ ਬੰਗਲਾਦੇਸ਼ੀਆਂ ਦਾ ਜਨਮ ਹੋਇਆ। ਜ਼ੁਲਮ ਕਰਨ ਵਾਲੇ, ਜ਼ੁਲਮ ਵਿੱਚ ਪਾਕਿਸਤਾਨ ਫੌਜ ਦਾ ਸਾਥ ਦੇਣ ਵਾਲੇ ਰਜ਼ਾਕਾਰ, ਉਹ ਵੀ ਜਦੋਂ ਬੰਗਲਾਦੇਸ਼ ਬਣਿਆ ਤਾਂ ਬੰਗਲਾਦੇਸ਼ ਵਿੱਚ ਹੀ ਰਹੇ। ਪਰ ਅੱਜ ਸਥਿਤੀ ਕੀ ਹੈ ਦੋਸਤੋ? ਬੰਗਲਾਦੇਸ਼ ਵਿੱਚ ਮੂਲ ਬੰਗਾਲੀਆਂ ਨੂੰ ਨਫ਼ਰਤ ਕੀਤੀ ਜਾ ਰਹੀ ਹੈ। ਕਿਸੇ ਵੇਲੇ ਰਜ਼ਾਕਾਰ ਕਹੇ ਜਾਂਦੇ ਲੋਕ ਅੱਜ ਉਹ ਬੰਗਲਾਦੇਸ਼ ਦੀਆਂ ਸੜਕਾਂ 'ਤੇ ਹਨ। ਪਾਕਿਸਤਾਨ ਤੋਂ ਅੱਡ ਬੰਗਲਾਦੇਸ਼ ਬਣਾਉਣ ਵਾਲੇ ਸ਼ੇਖ ਮੁਜੀਬੁਰ ਰਹਿਮਾਨ, ਜੋ ਉੱਥੇ ਰਾਸ਼ਟਰਪਿਤਾ ਦਾ ਦਰਜਾ ਰੱਖਦੇ ਹਨ, ਉਹਨਾਂ ਦੇ ਬੁੱਤਾਂ ਨੂੰ ਥੱਲੇ ਸੁੱਟਿਆ ਜਾ ਰਿਹਾ ਹੈ, ਤੋੜ ਭੰਨ ਕੀਤੀ ਜਾ ਰਹੀ ਹੈ ਤਾਂ ਜੋ ਉਹਨਾਂ ਦਾ ਅਪਮਾਨ ਕੀਤਾ ਜਾ ਸਕੇ। ਦੋਸਤੋ, ਗੁੱਸਾ ਸਰਕਾਰ ਨਾਲ ਹੋ ਸਕਦਾ ਹੈ, ਸਰਕਾਰੀ ਨੀਤੀਆਂ ਦਾ ਵਿਰੋਧ ਹੋ ਸਕਦਾ ਹੈ, ਇੰਡੀਵਿਜੂਅਲੀ ਪ੍ਰਧਾਨ ਮੰਤਰੀ sheikh hasina ਉਹਨਾਂ ਦਾ ਵਿਰੋਧ ਹੋ ਸਕਦਾ ਹੈ, ਚਲੋ ਮੰਨ ਲੈਂਦੇ ਹਾਂ ਕਿ ਨਫ਼ਰਤ ਵੀ ਹੋ ਸਕਦੀ ਹੈ, ਪਰ ਸੜਕਾਂ 'ਤੇ ਭੀੜ ਸ਼ੇਖ ਮੁਜੀਬੁਰ ਰਹਿਮਾਨ ਉਹਨਾਂ ਦੇ ਬੁੱਤਾਂ ਦਾ ਜਿਵੇਂ ਅਪਮਾਨ ਕਰ ਰਹੀ ਹੈ। ਇਸ ਤੋਂ ਇਲਾਵਾ ਬੰਗਾਲੀ ਹਿੰਦੂਆਂ ਦੇ ਕਤਲ, ਮੰਦਰ ਢਾਹੁਣੇ, ਅੱਗਾਂ ਲਾਉਣੀਆਂ, ਹਿੰਦੂਆਂ ਨੂੰ ਬੰਗਲਾਦੇਸ਼ ਛੱਡ ਕੇ ਭਾਰਤ ਜਾਣ ਲਈ ਕਹਿਣਾ, ਇਹ ਕਿਸੇ ਹੋਰ ਹੀ ਕਹਾਣੀ ਵੱਲ ਇਸ਼ਾਰਾ ਕਰਦਾ ਹੈ। ਦੋਸਤੋ, ਬੰਗਲਾਦੇਸ਼ ਵਿੱਚ ਅੰਦੋਲਨ ਸ਼ੁਰੂ ਹੋਇਆ ਸੀ ਦੋਸਤੋ, ਸਟੂਡੈਂਟ ਅੰਦੋਲਨ ਦੇ ਨਾਂ ਹੇਠ। ਮੰਗ ਕੀ ਸੀ ਦੋਸਤੋ ਵਿਦਿਆਰਥੀਆਂ ਦੀ, ਉਹਨਾਂ ਵਿਦਿਆਰਥੀ ਸੰਗਠਨਾਂ ਦੀ? ਦੋਸਤੋ, ਬੰਗਲਾਦੇਸ਼ ਵਿੱਚ ਸਰਕਾਰੀ ਨੌਕਰੀਆਂ ਅਤੇ ਹਾਇਰ ਐਜੂਕੇਸ਼ਨ ਦੇ ਕਾਲਜਾਂ ਵਿੱਚ ਦਾਖਲੇ ਲਈ ਫਰੀਡਮ ਫਾਈਟਰ ਦਾ ਕੋਟਾ ਚੱਲਦਾ ਹੈ। ਉਹਨਾਂ ਲਈ ਰਿਜ਼ਰਵੇਸ਼ਨ ਹੁੰਦਾ ਹੈ 30 ਤੋਂ ਲੈ ਕੇ 56% ਤੱਕ ਦਾ।
ਸਟੂਡੈਂਟ ਇਸ ਦੇ ਖਿਲਾਫ ਸਨ।
ਫਰੀਡਮ ਫਾਈਟਰ ਸ਼ਕਤੀ ਵਾਹਿਨੀ ਦੇ ਸੰਘਰਸ਼ ਹੇਠ ਲੜਨ ਵਾਲੇ ਬੰਗਾਲੀ ਯੋਧਿਆਂ ਦੇ ਪਰਿਵਾਰ, ਉਹਨਾਂ ਨੂੰ ਰਿਜ਼ਰਵੇਸ਼ਨ ਦੇਣਾ ਸਨਮਾਨ ਕਰਨ ਵਰਗਾ ਸੀ।
ਫਰੀਡਮ ਫਾਈਟਰ ਸ਼ਕਤੀ ਵਾਹਿਨੀ ਦੇ ਸੰਘਰਸ਼ ਹੇਠ ਲੜਨ ਵਾਲੇ ਬੰਗਾਲੀ ਯੋਧਿਆਂ ਦੇ ਪਰਿਵਾਰ, ਉਹਨਾਂ ਨੂੰ ਰਿਜ਼ਰਵੇਸ਼ਨ ਦੇਣਾ ਸਨਮਾਨ ਕਰਨ ਵਰਗਾ ਸੀ।
ਆਖਰ ਉਹ ਆਪਣਾ ਕੈਰੀਅਰ, ਪਰਿਵਾਰ ਸਭ ਪਿੱਛੇ ਛੱਡ ਕੇ ਆਜ਼ਾਦ ਬੰਗਲਾਦੇਸ਼ ਲਈ ਆਪਣੀਆਂ ਜਾਨਾਂ ਵਾਰਨ ਲਈ ਮੈਦਾਨ ਵਿੱਚ ਜੁਝੇ ਸਨ।
ਆਖਰ ਉਹ ਆਪਣਾ ਸਾਰਾ ਕੈਰੀਅਰ, ਆਪਣਾ ਪਰਿਵਾਰ ਸਭ ਪਿੱਛੇ ਛੱਡ ਕੇ ਆਜ਼ਾਦੀ ਘੁਲਾਟੀਏ ਬਣੇ ਸਨ।
ਫਿਰ ਉਹਨਾਂ ਦੇ ਪਰਿਵਾਰ ਨੂੰ ਮਿਲੀ ਰਿਜ਼ਰਵੇਸ਼ਨ ਉਹ ਵੀ ਜਾਇਜ਼ ਕਹੀ ਜਾ ਸਕਦੀ ਹੈ।
ਬੰਗਲਾਦੇਸ਼ ਲਈ ਆਪਣੀਆਂ ਜਾਨਾਂ ਵਾਰਨ ਲਈ ਉਹ ਮੈਦਾਨ ਵਿੱਚ ਜੂਝ ਰਹੇ ਸਨ।
ਆਖਰ ਸੰਘਰਸ਼ ਵਿੱਚ ਪੈਣ ਕਰਕੇ ਉਹ ਆਪਣੇ ਪਰਿਵਾਰ ਬੱਚਿਆਂ ਲਈ ਬਹੁਤ ਕੁਝ ਨਹੀਂ ਕਰ ਸਕੇ ਸਨ।
ਫਿਰ ਉਹਨਾਂ ਦੇ ਪਰਿਵਾਰਾਂ ਦੀ ਰਿਜ਼ਰਵੇਸ਼ਨ ਉਹ ਵੀ ਜਾਇਜ਼ ਹੀ ਕਹੀ ਜਾ ਸਕਦੀ ਹੈ। ਆਖਰ ਸੰਘਰਸ਼ ਵਿੱਚ ਪੈਣ ਕਰਕੇ ਉਹ ਆਪਣੇ ਪਰਿਵਾਰ ਬੱਚਿਆਂ ਲਈ ਬਹੁਤਾ ਕੁਝ ਨਹੀਂ ਕਰ ਸਕੇ ਸਨ, ਇਸ ਕਰਕੇ ਉਹਨਾਂ ਦੀ ਮਦਦ ਕਰਨੀ ਬਣਦੀ ਹੀ ਸੀ। ਪਰ ਤੀਜੀ ਪੀੜ੍ਹੀ, ਉਹਨਾਂ ਨੂੰ ਰਿਜ਼ਰਵੇਸ਼ਨ ਦੇਣਾ ਇਹ ਹਰ ਤਰ੍ਹਾਂ ਗਲਤ ਹੈ। ਆਖਰ ਤੀਜੀ ਪੀੜ੍ਹੀ, ਉਹਨਾਂ ਦੇ ਮਾਂ-ਬਾਪ, ਉਹਨਾਂ ਨੇ ਦੇਸ਼ ਲਈ, ਬੰਗਲਾਦੇਸ਼ ਲਈ ਕੀ ਕੀਤਾ ਸੀ? ਉਹਨਾਂ ਨੂੰ ਰਿਜ਼ਰਵੇਸ਼ਨ, ਉਹ ਵੀ 30 ਤੋਂ 56%। ਸਟੂਡੈਂਟ ਇਸ ਦੇ ਖਿਲਾਫ ਹਾਈ ਕੋਰਟ ਗਏ। ਹਾਈ ਕੋਰਟ ਨੇ ਜਦੋਂ ਰਿਜ਼ਰਵੇਸ਼ਨ ਦਾ ਫੈਸਲਾ ਜਾਇਜ਼ ਕਰ ਦਿੱਤਾ ਤਾਂ ਬੰਗਲਾਦੇਸ਼ ਵਿੱਚ ਸਟੂਡੈਂਟ ਸੜਕਾਂ ਉੱਤੇ ਉਤਰ ਪਏ।
ਪਰ ਦੋਸਤੋ, ਤੀਜੀ ਪੀੜ੍ਹੀ ਨੂੰ ਰਿਜ਼ਰਵੇਸ਼ਨ ਦੇਣਾ ਇਹ ਹਰ ਤਰ੍ਹਾਂ ਗਲਤ ਹੈ। ਆਖਰ ਤੀਜੀ ਪੀੜ੍ਹੀ, ਉਹਨਾਂ ਦੇ ਮਾਂ-ਬਾਪ ਨੇ ਦੇਸ਼ ਲਈ, ਬੰਗਲਾਦੇਸ਼ ਲਈ ਕੀ ਕੀਤਾ ਸੀ ਕਿ ਉਹਨਾਂ ਨੂੰ ਰਿਜ਼ਰਵੇਸ਼ਨ ਦਿੱਤੀ ਜਾਵੇ, ਉਹ ਵੀ 30 ਤੋਂ ਲੈ ਕੇ 56%।
ਸਿੱਧੀ ਟਕਰਾਅ ਵਾਲੀ ਸਥਿਤੀ ਬਣ ਗਈ। 100 ਤੋਂ ਵੱਧ ਦੋਸਤੋ ਮੌਤਾਂ ਇਸ ਝੜਪ ਦੌਰਾਨ ਹੋ ਗਈਆਂ। ਸੁਪਰੀਮ ਕੋਰਟ ਨੇ ਫੈਸਲਾ ਹਾਈ ਕੋਰਟ ਦਾ ਰੱਦ ਕਰ ਦਿੱਤਾ।
ਸਟੂਡੈਂਟ ਹਾਈ ਕੋਰਟ ਗਏ। ਹਾਈ ਕੋਰਟ ਨੇ ਜਦੋਂ ਰਿਜ਼ਰਵੇਸ਼ਨ ਜਾਇਜ਼ ਹੈ ਇਸ ਦਾ ਫੈਸਲਾ ਦਿੱਤਾ ਤਾਂ ਬੰਗਲਾਦੇਸ਼ ਵਿੱਚ ਸਟੂਡੈਂਟ ਸੜਕਾਂ 'ਤੇ ਉਤਰ ਪਏ।
ਹੁਣ ਉਹਨਾਂ ਨੇ ਕੋਟਾ 30% ਤੋਂ ਘਟਾ ਕੇ ਸਿਰਫ 5% ਕਰ ਦਿੱਤਾ। ਬੰਗਲਾਦੇਸ਼ ਦੀ ਪ੍ਰਧਾਨ ਮੰਤਰੀ sheikh hasina, ਉਹਨਾਂ ਨੇ ਵੀ ਸੁਪਰੀਮ ਕੋਰਟ ਦਾ ਫੈਸਲਾ ਮੰਨ ਲਿਆ ਤੇ ਫੌਰੀ ਤੌਰ ਤੇ ਲਾਗੂ ਕਰ ਦਿੱਤਾ।
ਸਿੱਧੀ ਟਕਰਾਅ ਵਾਲੀ ਸਥਿਤੀ ਬਣ ਗਈ। ਦੋਸਤੋ, 100 ਤੋਂ ਵੱਧ ਮੌਤਾਂ ਦੱਸਦੇ ਹਨ ਕਿ ਝੜਪ ਦੌਰਾਨ ਹੋ ਗਈਆਂ ਸਨ।
ਪਰ ਸਟੂਡੈਂਟ ਦੋਸਤੋ ਫਿਰ ਉਹ ਸੜਕਾਂ ਤੇ ਆ ਗਏ, ਮੰਗ ਪੂਰੀ ਹੋਣ ਤੇ ਇੱਕ ਨਵੀਂ ਮੰਗ ਲੈ ਕੇ, ਪ੍ਰਧਾਨ ਮੰਤਰੀ sheikh hasina ਨੂੰ ਹਟਾਉਣ ਦੀ ਮੰਗ ਲੈ ਕੇ। ਇਸ ਮੰਗ ਹੇਠ ਪੂਰੇ ਬੰਗਲਾਦੇਸ਼ ਵਿੱਚ ਫਿਰ ਬਲਵਾ ਹਿੰਸਾ ਸ਼ੁਰੂ ਕਰ ਦਿੱਤੀ ਗਈ। ਵਿਰੋਧੀ ਪਾਰਟੀਆਂ ਦੇ ਵਰਕਰ ਅਤੇ ਨੇਤਾ ਉਹ ਵੀ ਇਸ ਹਿੰਸਾ ਵਿੱਚ ਸ਼ਾਮਲ ਹੋ ਗਏ। ਇੱਕ ਲੋਕਤਾਂਤਰਿਕ ਢੰਗ ਨਾਲ ਇੱਕ ਇਲੈਕਟਡ ਪ੍ਰਧਾਨ ਮੰਤਰੀ ਨੂੰ ਅਹੁਦੇ ਤੋਂ ਲਾਹੁਣ ਦੀ ਮੰਗ, ਹਿੰਸਾ ਪੂਰੇ ਜ਼ੋਰਾਂ ਤੇ ਹੋ ਗਈ। ਦੋਸਤੋ, ਦੱਸਦੇ ਹਨ ਕਿ 2-3 ਲੱਖ ਸਟੂਡੈਂਟਾਂ ਦਾ ਝੁੰਡ ਰਾਜਧਾਨੀ ਢਾਕਾ ਵੱਲ ਵੱਧ ਰਿਹਾ ਸੀ ਪ੍ਰਧਾਨ ਮੰਤਰੀ ਹਾਊਸ ਨੂੰ ਕਬਜ਼ਾਉਣ ਦੀ ਮਨਸ਼ਾ ਨਾਲ। ਫੌਜ ਨੇ ਸਰੈਂਡਰ ਕਰ ਦਿੱਤਾ। ਫੌਜ ਦੇ ਕਮਾਂਡਰ ਨੇ ਪ੍ਰਧਾਨ ਮੰਤਰੀ sheikh hasina ਨੂੰ ਦੱਸਿਆ ਕਿ ਉਹ ਅੱਧੇ ਘੰਟੇ ਦਾ ਸਮਾਂ ਦਿੰਦੇ ਹਨ ਉਹਨਾਂ ਨੂੰ ਦੇਸ਼ ਛੱਡ ਜਾਣ ਲਈ। ਉਹਨਾਂ ਸਾਫ਼ ਕਹਿ ਦਿੱਤਾ ਕਿ ਉਹ ਭੀੜ, ਸਟੂਡੈਂਟ ਦੀ ਕਥਿਤ ਭੀੜ ਉੱਪਰ ਗੋਲੀ ਨਹੀਂ ਚਲਾਉਣਗੇ। ਦੋਸਤੋ, ਜਨਵਰੀ 2024 ਵਿੱਚ ਲਗਾਤਾਰ ਚੌਥੀ ਵਾਰ sheikh hasina ਬੰਗਲਾਦੇਸ਼ ਦੀ ਪ੍ਰਧਾਨ ਮੰਤਰੀ ਬਣੀ, ਪਰ ਉਹਨਾਂ ਨੂੰ ਕਿਵੇਂ ਪ੍ਰਧਾਨ ਮੰਤਰੀ ਦੀ ਗੱਦੀ ਤੋਂ ਲਾਹ ਦਿੱਤਾ ਗਿਆ, ਇਹ ਸਭ ਦੇ ਸਾਹਮਣੇ ਹੈ। ਸੜਕਾਂ ਤੇ ਅੱਗਜਣੀ ਹੋ ਰਹੀ ਹੈ। ਹਿੰਦੂਆਂ ਨੂੰ ਬੰਗਲਾਦੇਸ਼ ਛੱਡ ਭਾਰਤ ਜਾਣ ਦੇ ਡਰਾਵੇ ਦਿੱਤੇ ਜਾ ਰਹੇ ਹਨ। ਕਈ ਹਿੰਦੂ ਕਤਲ ਵੀ ਕਰ ਦਿੱਤੇ ਗਏ, ਕਈ ਘਰ, ਕਈ ਮੰਦਰ ਵੀ ਢਾਏ ਗਏ, ਸਾੜੇ ਗਏ। ਖਾਸ ਕਰ ਢਾਕਾ ਦਾ ਇਸਕੋਨ ਮੰਦਰ, ਜੋ ਗੁਰਦੁਆਰਿਆਂ ਵਾਂਗ ਸਭਨਾਂ ਲਈ ਫ੍ਰੀ ਲੰਗਰ ਚਲਾਉਂਦਾ ਹੈ। ਦੋਸਤੋ, 100 ਦੇ ਕਰੀਬ ਇਸਕੋਨ ਦੇ ਮੰਦਰ ਹਨ ਬੰਗਲਾਦੇਸ਼ ਵਿੱਚ ਜੋ ਫ੍ਰੀ ਭੋਜਨ ਪ੍ਰੋਵਾਈਡ ਕਰਾਉਂਦੇ ਹਨ ਬਿਨਾਂ ਕਿਸੇ ਵਿਤਕਰੇ ਤੋਂ ਸਾਰਿਆਂ ਨੂੰ। ਉਹ ਸਾਰੇ ਇਸ ਵੇਲੇ ਸਹਿਮ ਦੇ ਮਾਹੌਲ ਹੇਠ ਕੰਮ ਕਰ ਰਹੇ ਹਨ। ਦੋਸਤੋ, ਇਹਨਾਂ ਨੂੰ ਢਾਉਣ ਵਾਲੇ, ਅੱਗਾਂ ਲਾਉਣ ਵਾਲੇ ਅਤੇ ਪ੍ਰਧਾਨ ਮੰਤਰੀ ਨਿਵਾਸ ਉੱਥੇ ਪੁੱਜ ਲੁੱਟਾਂ ਅਤੇ ਸ਼ਰਮਨਾਕ ਹਰਕਤਾਂ ਕਰਨ ਵਾਲੇ ਇਹ ਸਟੂਡੈਂਟ ਤਾਂ ਕਹੇ ਹੀ ਨਹੀਂ ਜਾ ਸਕਦੇ। ਕੀ ਇਹ ਬੰਗਲਾਦੇਸ਼ ਦੇ ਭਵਿੱਖ ਲਈ ਸੜਕਾਂ 'ਤੇ ਉਤਰੇ ਸਨ? ਕੋਈ ਕਹਿ ਹੀ ਨਹੀਂ ਸਕਦਾ, ਨਾ ਹੀ ਕੋਈ ਮੰਨ ਸਕਦਾ ਹੈ ਹੁਣ ਅੱਜ ਜੋ ਇਹਨਾਂ ਦੀਆਂ ਹਰਕਤਾਂ ਹਨ। ਮੁੱਦਾ ਪੂਰਾ ਹੀ ਦੋਸਤੋ ਰਾਜਨੀਤਿਕ ਸੀ। ਸਟੂਡੈਂਟ ਦੇ ਨਾਂ ਉੱਤੇ ਜਮਾਤੇ ਇਸਲਾਮੀ ਦੇ ਕਾਰਕੁਨ, ਯੁਵਾ ਕਾਰਕੁਨ ਹਿੰਸਾ ਲਈ ਸੜਕਾਂ ਉੱਤੇ ਉਤਾਰੇ ਗਏ ਸਨ। ਫੋਰਨ ਫੰਡਿੰਗ, ਖਾਸ ਕਰਕੇ ਪਾਕਿਸਤਾਨ ਰਾਹੀਂ ਪਾਕ ਰੂਟ, ਉਹ ਵੀ ਦੋਸਤੋ ਹੁਣ ਸਾਹਮਣੇ ਆ ਰਿਹਾ ਹੈ।
ਅੰਤ ਵਿੱਚ ਦੋਸਤੋ, ਇੱਕ ਕੌੜੀ ਸੱਚਾਈ, ਇਸਲਾਮਿਕ ਕੰਟਰੀ ਵਿੱਚ ਲੋਕਤੰਤਰ ਚੱਲਦਾ ਹੀ ਨਹੀਂ, ਉੱਥੇ ਗਰੋਹਤੰਤਰ ਚੱਲਦਾ ਹੈ। ਇੱਕ ਗਰੋਹ ਕਾਬਜ਼ ਹੁੰਦਾ ਹੈ ਤੇ ਉਸ ਨੂੰ ਹਟਾ ਕੇ ਫਿਰ ਦੂਜਾ ਗਰੋਹ ਕਾਬਜ਼। ਸੀਰੀਆ, ਲੈਬਨਾਨ, ਈਰਾਨ, ਇਰਾਕ, ਕੀ ਕਹੀਏ, ਕਿੰਨੇ ਸਾਰੇ ਦੇਸ਼ ਇਸ ਦੀ ਗਵਾਹੀ ਭਰਦੇ ਹਨ। ਬਾਕੀ ਦੋਸਤੋ, ਕਰਮਾ ਉਹ ਵੀ ਤਾਂ ਕੁਝ ਹੁੰਦਾ ਹੀ ਹੈ। ਨਿਰਦੋਸ਼ਾਂ ਦੇ ਕਤਲਾਂ ਦੇ ਸਿਰ ਤੇ ਬਣੇ ਦੇਸ਼, ਉਹਨਾਂ ਦੇ ਹਾਕਮ, ਉਹ ਵੀ ਤਾਂ ਫਿਰ ਇੰਜ ਹੀ ਕਤਲ ਹੁੰਦੇ ਹਨ। ਬੰਗਲਾਦੇਸ਼ ਦੇ ਰਾਸ਼ਟਰਪਿਤਾ ਸ਼ੇਖ ਮੁਜੀਬੁਰ ਰਹਿਮਾਨ, 1947 ਵੇਲੇ ਵੱਖਰੇ ਇਸਲਾਮਿਕ ਮੁਲਕ ਦੀ ਮੰਗ ਕਰਨ ਵਾਲੇ ਉਹ ਫੇਰ ਛਿੱਤਰ ਖਾ ਕੇ ਬੰਗਲਾਦੇਸ਼ ਦੀ ਮੰਗ ਤੇ ਆ ਹੀ ਗਏ ਸਨ ਆਪਣੇ ਹੀ ਹਮ ਮਜ਼੍ਹਬੀ ਭਰਾਵਾਂ ਤੋਂ। ਪਰ ਉਸ ਤੋਂ ਬਾਅਦ ਵੀ ਦੋਸਤੋ ਕੀ ਹੋਇਆ? ਕਰਮਾ। 15 ਅਗਸਤ 1975 ਦੀ ਰਾਤ ਬੰਗਲਾਦੇਸ਼ ਦੀ ਫੌਜ ਦੀਆਂ ਦੋ ਬਾਗੀ ਟੁਕੜੀਆਂ ਨੇ ਸ਼ੇਖ ਮੁਜੀਬੁਰ ਰਹਿਮਾਨ ਅਤੇ ਉਹਨਾਂ ਦੇ ਪਰਿਵਾਰ ਦੇ ਲਗਭਗ 18 ਦੇ ਕਰੀਬ ਮੈਂਬਰ ਉਹ ਕਤਲ ਕਰ ਦਿੱਤੇ। ਸਿਰਫ ਦੋ ਬੱਚੀਆਂ ਹੀ ਬਚੀਆਂ ਉਹਨਾਂ ਦੇ ਪਰਿਵਾਰ ਵਿੱਚੋਂ, ਕਿਉਂਕਿ ਉਸ ਵੇਲੇ ਉਹ ਦੋਵੇਂ ਜਰਮਨੀ ਵਿੱਚ ਸਨ। ਸੋਚੋ ਦੋਸਤੋ, ਜੇ ਇਹ ਬੰਗਲਾਦੇਸ਼ ਵਿੱਚ ਹੁੰਦੀਆਂ ਤਾਂ ਉਹਨਾਂ ਦੇ ਪਰਿਵਾਰ ਦਾ ਇੱਕ ਵੀ ਜੀਅ ਅੱਜ ਜਿਉਂਦਾ ਨਾ ਹੁੰਦਾ। ਦੋਸਤੋ, ਮੌਜੂਦਾ ਪ੍ਰਧਾਨ ਮੰਤਰੀ sheikh hasina ਅਤੇ ਉਸ ਦੀ ਭੈਣ ਰਿਹਾਨਾ, ਜੋ ਇਸ ਵੇਲੇ ਭਾਰਤ ਵਿੱਚ ਸ਼ਰਨ ਲਈ ਬੈਠੀਆਂ ਹਨ, ਉਹ ਹੀ ਉਹਨਾਂ ਦੇ ਮੈਂਬਰ ਹਨ ਜੋ ਬਚੇ ਹੋਏ ਹਨ। ਦੋਸਤੋ, ਉਹ ਭਾਰਤ ਵਿੱਚ ਸ਼ਰਨ ਲਈ ਬੈਠੇ ਹਨ, ਉਸ ਭਾਰਤ ਵਿੱਚ ਜਿਸ ਤੋਂ ਅੱਡ ਹੋਣ ਲਈ ਉਹਨਾਂ ਦੇ ਪਿਓ ਸ਼ੇਖ ਮੁਜੀਬੁਰ ਰਹਿਮਾਨ ਵਰਗੇ ਉਹ ਹੀ ਸਭ ਤੋਂ ਮੂਹਰੇ ਸਨ। ਉਹਨਾਂ ਦੀ ਹਾਲਤ ਤਰਸਯੋਗ ਹੈ, ਪਰ ਇਹ ਕਹਾਵਤ ਤਾਂ ਢੁਕਦੀ ਹੈ ਨਾ ਦੋਸਤੋ, ਘੁੰਮ ਘੁਮਾ ਕੇ ਖੋਤੀ ਬੋਹੜ ਦੇ ਥੱਲੇ ਆ ਹੀ ਗਈ ਹੈ। ਜਿਨ੍ਹਾਂ ਨਾਲ ਰਹਿ ਨਹੀਂ ਸਕਦੇ ਸਨ, ਅੱਜ ਉਸੇ ਮੁਲਕ ਵਿੱਚ ਇਹਨਾਂ ਨੂੰ ਸ਼ਰਨ ਮਿਲੀ ਹੈ। ਜਦੋਂ ਇਹਨਾਂ ਨੇ ਦੋਸਤੋ ਉੱਥੇ ਯੂਕੇ ਤੋਂ ਅਸਾਇਲਮ ਮੰਗੀ, ਮਤਲਬ ਰਾਜਨੀਤਿਕ ਸ਼ਰਨ ਮੰਗੀ, ਤਾਂ ਯੂਕੇ ਨੇ ਸ਼ਰਨ ਦੇਣ ਤੋਂ ਬਿਲਕੁਲ ਹੀ ਨਾ ਕਰ ਦਿੱਤੀ, ਕੋਰੀ ਨਾ। ਇੰਗਲੈਂਡ ਵਿਚਾਰਾ ਕਰੇ ਵੀ ਕੀ ਦੋਸਤੋ, ਉਸਦੇ ਤਾਂ ਆਪਣੇ ਹਾਲਾਤ ਸ਼ਰਨਾਰਥੀਆਂ ਕਰਕੇ ਅੱਜਕੱਲ੍ਹ ਬੰਗਲਾਦੇਸ਼ ਵਰਗੇ ਬਣੇ ਹੋਏ ਹਨ, ਭਾਵੇਂ ਉੱਥੇ ਸਥਿਤੀ ਕੰਟਰੋਲ ਵਿੱਚ ਹੈ। ਦੋਸਤੋ, ਜੇ ਵੇਖੀਏ ਤਾਂ ਇਹ ਬਗਾਵਤ ਹੋਈ ਨਹੀਂ, ਕਰਵਾਈ ਗਈ ਹੈ। ਦੋ ਧਿਰਾਂ ਦੀ ਇਸ ਵਿੱਚ ਸ਼ਮੂਲੀਅਤ ਹੈ ਤੇ ਦੋਹਾਂ ਧਿਰਾਂ ਦੀ ਸਾਂਝੀ ਰਨ ਪਾਕਿਸਤਾਨ ਉਸ ਦਾ ਹੱਥ ਹੈ ਇਸ ਬਗਾਵਤ ਵਿੱਚ। ਇੱਕ ਧਿਰ ਅਮਰੀਕਾ ਵਾਲੀ ਧਿਰ ਅਤੇ ਦੂਜੀ ਧਿਰ ਚਾਈਨਾ ਵਾਲੀ ਧਿਰ। ਦੋਸਤੋ, ਅਮਰੀਕਨ ਲੌਬੀ ਭਾਰਤ ਦੇ ਗੁਆਂਢੀ ਦੇਸ਼ ਰਾਹੀਂ ਐਂਟੀ ਇੰਡੀਆ ਫੋਰਸਸ ਨੂੰ ਸ਼ਹਿ ਦੇ ਕੇ ਭਾਰਤ ਨੂੰ ਘੇਰਨ ਦੀ ਕੋਸ਼ਿਸ਼ ਕਰ ਰਹੀ ਹੈ। ਕਾਰਨ, ਨਾਰਾਜ਼ਗੀ ਦਾ ਕਾਰਨ ਰਸ਼ੀਆ ਯੂਕਰੇਨ ਵਿੱਚ ਭਾਰਤ ਦਾ ਰੂਸ ਨਾਲ ਖੜ੍ਹਨਾ ਜਾਂ ਕਹੀਏ ਖੁੱਲ੍ਹ ਕੇ ਰੂਸ ਦਾ ਸਾਥ ਦੇਣਾ ਅਤੇ USA ਅਤੇ ਅਮਰੀਕਾ ਅਤੇ ਯੂਰਪੀਅਨ ਯੂਨੀਅਨ ਦੇ ਹੱਕ ਵਿੱਚ ਨਾ ਖੜ੍ਹਨਾ ਇਸ ਲੋਬੀ ਨੂੰ ਬਹੁਤ ਹੀ ਰੜਕਦਾ ਹੈ। ਇੱਕ ਹੋਰ ਵੀ ਕਾਰਨ ਹੈ ਦੋਸਤੋ, ਭਾਰਤ ਚਾਈਨਾ ਖਿਲਾਫ ਅਮਰੀਕਾ ਦਾ ਪਿੱਠ ਠੋਕਾ ਨਹੀਂ ਬਣ ਰਿਹਾ। ਭਾਵੇਂ ਚਾਈਨਾ ਨਾਲ ਭਾਰਤ ਦੇ ਸੰਬੰਧ ਬਹੁਤ ਖਰਾਬ ਹਨ, ਪਰ ਅਮਰੀਕਾ ਦੇ ਉਕਸਾਵੇ ਵਿੱਚ ਆ ਕੇ ਭਾਰਤ ਕੁਝ ਅਜਿਹਾ ਨਹੀਂ ਕਰ ਰਿਹਾ ਜੋ ਅਮਰੀਕਾ ਨੂੰ ਪਸੰਦ ਹੋਵੇ। ਇਸੇ ਕਰਕੇ ਦੋਸਤੋ, ਅਮਰੀਕਨ ਲੋਬੀ ਭਾਰਤ ਨੂੰ ਗੁਆਂਢੀ ਦੇਸ਼ਾਂ ਨਾਲ ਉਲਝਾਉਣ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ, ਉਸ ਪਾਲਿਸੀ ਤੇ ਚੱਲ ਰਹੀ ਹੈ। ਦੋਸਤੋ, ਦੂਜੀ ਲੋਬੀ ਹੈ ਚਾਈਨਾ ਲੋਬੀ। ਚਾਈਨਾ ਦੋਸਤੋ ਆਪਣੇ ਗੁਆਂਢੀ ਦੇਸ਼ਾਂ ਦੀਆਂ ਜ਼ਮੀਨਾਂ ਹੜੱਪਣ ਕਬਜ਼ਾਉਣ ਵਿੱਚ ਮਾਹਰ ਦੇਸ਼ ਹੈ। ਭਾਰਤ ਨਾਲ ਵੀ ਇਸ ਦੀ ਟਸਲ ਚੱਲ ਰਹੀ ਹੈ। ਇੱਕ ਹੋਰ ਕਾਰਨ, ਭਾਰਤ ਇਸ ਵੇਲੇ ਦੋਸਤੋ ਚਾਈਨਾ ਦੇ ਮੁਕਾਬਲੇ ਮੈਨੂਫੈਕਚਰਿੰਗ ਹੱਬ ਬਣਦਾ ਜਾ ਰਿਹਾ ਹੈ ਦੁਨੀਆ ਭਰ ਦੇ ਦੇਸ਼ਾਂ ਲਈ।
ਇਹ ਚਾਈਨਾ ਨੂੰ ਬਹੁਤ ਰੜਕਦਾ ਹੈ। ਭਾਰਤ ਦੀ ਤਰੱਕੀ, ਵਾਧਾ ਕੱਦ ਰੜਕਦਾ ਹੈ ਚਾਈਨਾ ਨੂੰ। ਦੋਸਤੋ, ਹੁਣ ਸ਼ਾਇਦ ਬੰਗਲਾਦੇਸ਼ ਦੀ ਧਰਤੀ ਪਲੇਗਰਾਊਂਡ ਬਣੇਗੀ, ਜਿੱਥੇ ਘਟੀਆ ਰਾਜਨੀਤੀ ਖੇਡੀ ਜਾਵੇਗੀ। ਇਹਨਾਂ ਦੋਹਾਂ ਤਾਕਤਾਂ ਰਾਹੀਂ ਦੇਸ਼ ਤਬਾਹ ਕੀਤਾ ਜਾਵੇਗਾ। ਇਨਡਾਇਰੈਕਟਲੀ ਫੌਜ ਹੀ ਪਾਕਿਸਤਾਨ ਵਾਂਗ ਬੰਗਲਾਦੇਸ਼ ਵਿੱਚ ਭਾਰੂ ਰਹੇਗੀ। ਦੋਸਤੋ, 1975 ਤੋਂ 1982 ਦੇ ਦੌਰ ਵਿੱਚ ਵੀ ਇੰਜ ਹੀ ਹੁੰਦਾ ਰਿਹਾ ਸੀ। ਫੌਜੀ ਅਫਸਰ ਇੱਕ ਦੂਜੇ ਨੂੰ ਲਾਹ ਕੇ ਰਾਸ਼ਟਰਪਤੀ ਬਣਦੇ ਰਹੇ। ਭਾਰਤ ਵਿੱਚ ਇਸ ਦਾ ਫਰਕ ਤਾਂ ਪਵੇਗਾ ਦੋਸਤੋ। ਆਖਰ ਦੋਸਤੋ, ਭਾਰਤ ਨਾਲ ਬੰਗਲਾਦੇਸ਼ ਦਾ 4096 ਕਿਲੋਮੀਟਰ ਲੰਮਾ ਬਾਰਡਰ ਜੋ ਮਿਲਦਾ ਹੈ। ਭਾਰਤ ਦੀ ਇੱਕ ਸਟੇਟ ਵੈਸਟ ਬੰਗਾਲ, ਉੱਥੇ ਵੀ ਤਾਂ ਸਾਰੇ ਬੰਗਾਲੀ ਹੀ ਹਨ, ਸੇਮ ਕਲਚਰ, ਸੇਮ ਭਾਸ਼ਾ ਜਾਂ ਕਹੀਏ ਸੇਮ ਸੰਸਕ੍ਰਿਤੀ ਵਾਲੇ। ਇੰਜ ਬੰਗਲਾਦੇਸ਼ ਵਿੱਚ ਜੋ ਕੁਝ ਵੀ ਹੁੰਦਾ ਹੈ, ਉਸ ਦਾ ਭਾਰਤ ਉੱਪਰ ਸਿੱਧਾ ਅਸਰ ਪਵੇਗਾ ਹੀ। ਦੋਸਤੋ, ਹੱਸਦਾ ਵਸਦਾ ਤਰੱਕੀ ਕਰਦਾ ਗੁਆਂਢ ਸਭ ਨੂੰ ਚੰਗਾ ਲੱਗਦਾ ਹੈ ਅਤੇ ਕਲੇਸ਼ੀ ਉਹ ਤੁਹਾਨੂੰ ਵੀ ਅਸ਼ਾਂਤ ਕਰਦਾ ਹੈ। ਨਾਰਥ ਈਸਟ ਵਿੱਚ ਬੰਗਲਾਦੇਸ਼ ਰਾਹੀਂ ਅਸ਼ਾਂਤੀ ਪੈਦਾ ਕੀਤੀ ਜਾ ਸਕਦੀ ਹੈ। ਦੋਸਤੋ, ਵੇਖੋ ਭਵਿੱਖ ਵਿੱਚ ਕੀ ਹੁੰਦਾ ਹੈ। ਦੋਸਤੋ, 1971 ਵਿੱਚ ਬੰਗਲਾਦੇਸ਼ ਵਿੱਚ ਹਿੰਦੂ ਜਨਸੰਖਿਆ ਤਕਰੀਬਨ 20% ਦੇ ਕਰੀਬ ਸੀ, ਜੋ ਹੁਣ ਵੱਡੇ ਪੱਧਰ ਤੇ ਘਟ ਕੇ ਸਿਰਫ 5-6% ਰਹਿ ਗਈ ਹੈ। ਦੋਸਤੋ, ਕਿੰਨੇ ਕੁ ਹਿੰਦੂ ਮਾਰੇ ਗਏ ਹੋਣੇ? ਆਖਰ ਬਹੁਤੇ ਕਨਵਰਟ ਕਰ ਹੀ ਲਏ ਗਏ ਹੋਣਗੇ ਨਾ ਇਸਲਾਮ ਵਿੱਚ। ਹੁਣ ਵੀ ਹਿੰਦੂਆਂ ਦੇ ਉੱਪਰ, ਉਹਨਾਂ ਦੇ ਧਾਰਮਿਕ ਸਥਾਨਾਂ, ਮੰਦਰਾਂ ਉੱਪਰ ਜੋ ਹਮਲੇ ਹੋ ਰਹੇ ਹਨ, ਇਹ ਸਭ ਕੁਝ ਹਿੰਦੂਆਂ ਨੂੰ ਡਰਾਉਣ ਲਈ ਕੀਤਾ ਜਾ ਰਿਹਾ ਹੈ। ਡਰ ਭੈਭੀਤ ਹੋ ਕੇ ਜਾਂ ਤਾਂ ਬੰਗਲਾਦੇਸ਼ ਛੱਡ ਜਾਣ ਜਾਂ ਫਿਰ ਆਪਣਾ ਧਰਮ ਛੱਡ ਦੇਣ। ਕੀ ਧਰਮ ਪਰਿਵਰਤਨ ਕਰਨ ਨਾਲ ਜੇ ਉਹ ਇਸਲਾਮ ਅਪਣਾ ਲੈਂਦੇ ਹਨ ਤਾਂ ਉਹਨਾਂ ਦਾ ਜੀਵਨ ਫੇਰ ਕੀ ਵਧੀਆ ਜੀਵਨ ਹੋ ਜਾਵੇਗਾ, ਸੁੱਖ ਸ਼ਾਂਤੀ ਵਾਲਾ? ਨਹੀਂ ਦੋਸਤੋ, ਫਿਰ ਸ਼ੀਆ, ਸੁੰਨੀ, ਬਰੇਲਵੀ, 72 ਫਿਰਕਿਆਂ ਦੀ ਨਫ਼ਰਤ। ਦੋਸਤੋ, ਬੰਗਲਾਦੇਸ਼ ਵਿੱਚ ਰਹਿੰਦੇ ਹਿੰਦੂਆਂ ਦਾ ਕੀ ਬਣੇਗਾ? ਕੀ ਉਹ ਵੱਡੇ ਪੱਧਰ ਤੇ ਸ਼ਰਨ ਲੈਣ ਲਈ ਭਾਰਤ ਵੱਲ ਭੱਜਣਗੇ? ਇਹ ਭਵਿੱਖ ਵਿੱਚ ਪਤਾ ਲੱਗ ਹੀ ਜਾਵੇਗਾ ਦੋਸਤੋ। ਉਮੀਦ ਹੈ ਦੋਸਤੋ, ਅੱਜ ਦੀ ਵੀਡੀਓ ਵਿੱਚ ਜੋ ਜਾਣਕਾਰੀ ਦਿੱਤੀ ਗਈ ਹੈ ਉਹ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।